ਕੇਜਰੀਵਾਲ ਦੀ ਉਤੋਂ ਹਦਾਇਤ ਆ ਸੰਧਵਾਂ ਨੂੰ, ਕਿਉਂਕਿ ਉਹਨਾਂ ਨੂੰ ਮੇਰਾ ਹਮਲਾ ਚੁੱਭਦਾ ਬਹੁਤ ਆ ਸਾਰਿਆਂ ਨੂੰ। ਇਹ ਉੱਤੋਂ ਹਦਾਇਤ ਹੈ ਕਿ ਖਹਿਰੇ ਨੂੰ ਬੋਲਣ ਹੀ ਨਹੀਂ ਦੇਣਾ। ਔਰ ਇਹ ਘਟਨਾਕ੍ਰਮ ਮੇਰੇ ਨਾਲ ਪਿਛਲੇ 1 ਸਾਲ ਦਾ ਚੱਲ ਰਿਹਾ ਵਾ। ਫਿਰ ਉਦੋਂ ਮੇਰੀ ਪਾਰਟੀ ਨੇ ਉਦੋਂ ਵਾਕਆਊਟ ਕੀਤਾ, ਦੋ ਵਾਰੀ ਵਾਕਆਊਟ ਕੀਤਾ। ਇੱਕ ਵਾਰੀ ਸਵੇਰੇ 0 ਆਵਰ ਕਿ ਇਹਨਾਂ ਨੂੰ ਬੋਲਣ ਨਹੀਂ ਦਿੱਤਾ, ਫਿਰ ਪਾਰਟੀ ਦਾ ਸਮਾਂ ਤੁਸੀਂ ਜਿਹੜਾ ਪਾਬੰਦ ਨਹੀਂ ਕਰ ਸਕਦੇ, ਫਿਰ ਵਾਕਆਊਟ ਕੀਤਾ। ਅਸਲ 'ਚ ਹੁਣ ਗੱਲ ਇਹ ਹੈਗੀ ਆ ਕਿ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਇੱਕ ਕਿਸਮ ਦੀਆਂ ਨਾ ਡਿਫੰਕਟ ਆ, ਉਹ ਐਵੇਂ ਇੱਕ ਮਜ਼ਾਕ ਜਿਹਾ ਬਣਾ ਕੇ ਰੱਖਤਾ। 92 ਬੰਦੇ ਹੈਗੇ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ ਬਾਕੀ, ਮੈਂ ਇਹਨਾਂ ਨੂੰ ਬੰਧੂਆ ਮਜ਼ਦੂਰ ਤਾਂ ਹੀ ਉਹ ਨਾਂ ਰੱਖਿਆ ਨਾ, ਨਾਅਰੇ ਲਾਉਣ ਵਾਲੇ ਨੇ। ਇਹਨਾਂ ਚੋਂ ਕਿਸੇ ਬੰਦੇ ਨੇ ਕੋਈ ਪਾਇਦਾਰ ਗੱਲ ਉੱਥੇ ਪਿਛਲੇ ਇਹਨਾਂ ਦਿਨਾਂ ਦੇ ਵਿੱਚ ਸੈਸ਼ਨ 'ਚ ਨਹੀਂ ਕੀਤੀ। ਇਸ ਕਰਕੇ ਮੇਰੇ ਕੋਲ ਹੁਣ ਕੋਈ ਆਪਸ਼ਨ ਨਹੀਂ ਗੀ ਕਿ ਮੈਂ ਤੁਹਾਡੇ ਜ਼ਰੀਏ, ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਮੈਂ ਆਪਣੀ ਗੱਲ ਕਰਾਂ, ਔਰ ਮੈਂ ਗੱਲ ਕਰਦਾ ਰਹਿਣਾ ਵਾ। ਔਰ ਮੈਨੂੰ ਲੱਗਦਾ ਵਾ ਕਿ ਇਹ ਡਰਦੇ ਨੇ ਫਿਰ, ਸਮਝ ਗਏ ਨਾ? ਜਿਹੜਾ ਬੰਦਾ ਆਪ ਕਮਜ਼ੋਰ ਹੁੰਦਾ ਨਾ ਅੰਦਰੋਂ, ਉਹ ਦੂਜੇ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦਾ। ਇਸ ਕਰਕੇ ਮੈਂ ਉੱਥੇ ਜਾਣਾ ਹੀ ਨਹੀਂ ਮੁਨਾਸਬ ਸਮਝਦਾ। ਮੈਂ ਸੈਲਫ ਰਿਸਪੈਕਟ ਨੂੰ ਤਰਜੀਹ ਦਿੰਦਾ ਜੀ। ਇਹਦੇ ਨਾਲੋਂ ਬੈਟਰ ਜਿਹੜੀਆਂ ਗੱਲਾਂ ਮੈਂ ਵਿਧਾਨ ਸਭਾ 'ਚ ਕਹਿਣੀਆਂ, ਮੈਂ ਬਾਹਰ ਕਹੀ ਜਾਊਂਗਾ। ਅੱਛਾ, ਲੋਕਾਂ ਦੀ ਕਚਹਿਰੀ 'ਚ ਤਾਂ ਨਹੀਂ ਮੈਨੂੰ ਰੋਕ ਸਕਦੇ ਇਹ।